ਬੀਤੇ ਦਿਨੀ ਸੰਗਰੂਰ ਦੇ ਸਰਕਾਰੀ ਹਸਪਤਾਲ ਦਾ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਗਲੂਕੋਜ਼ ਲਾਉਣ ਦੇ ਨਾਲ ਪੰਦਰਾਂ ਮਰੀਜ਼ ਬਿਮਾਰ ਹੋਏ ਸੀ, ਜਿਨ੍ਹਾਂ ਦੇ ਵਿੱਚ ਗਰਭਵਤੀ ਮਹਿਲਾਵਾਂ ਵੀ ਸ਼ਾਮਲ ਸਨ। ਤਾਂ ਅੱਜ ਇਸ ਮਾਮਲੇ ਨੂੰ ਲੈ ਕੇ ਇਸ ਹਸਪਤਾਲ ਦੇ ਵਿੱਚ ਪ੍ਰਮੁੱਖ ਸਕੱਤਰ ਹੈਲਥ ਡਿਪਾਰਟਮੈਂਟ ਕੁਮਾਰ ਰਾਹੁਲ ਪਹੁੰਚੇ ਸੰਗਰੂਰ ਸਰਕਾਰੀ ਹਸਪਤਾਲ ਦੇ ਵਿੱਚ, ਜਿੱਥੇ ਉਹਨਾਂ ਨੇ ਬਿਮਾਰ ਹੋਏ ਮਰੀਜ਼ਾਂ ਦਾ ਹਾਲ ਪੁੱਛਿਆ। ਉੱਥੇ ਹੀ ਉਹਨਾਂ ਨੇ ਸੰਗਰੂਰ ਪ੍ਰਸ਼ਾਸਨ ਨੂੰ ਮਰੀਜ਼ਾਂ ਨੂੰ ਲੈ ਕੇ ਵੀ ਹਦਾਇਤਾਂ ਜਾਰੀ ਕੀਤੀਆਂ।
ਪੇਸ਼ੈਂਟ ਜਿਹੜੇ ਸੀਗੇ, ਉਹਨਾਂ ਨੂੰ ਨਾਰਮਲ ਰੂਟੀਨ ਦੇ ਵਿੱਚ ਜਿਹੜਾ ਸਲਾਈਨ ਲਗਾ ਰਹੇ ਸੀਗੇ, ਉਹ ਲਗਾ ਕੇ ਥੋੜੀ ਦੇਰ ਬਾਅਦ ਪੇਸ਼ੈਂਟ ਨੂੰ ਥੋੜੀ ਐਲਰਜੀਕ ਰਿਐਕਸ਼ਨ ਹੋਈ, ਉਹਨਾਂ ਨੇ ਰਿਪੋਰਟ ਕੀਤਾ ਤੇ ਡਾਕਟਰ ਜਿਹੜੇ ਇੱਥੇ ਸੀਗੇ, ਉਹਨਾਂ ਨੇ ਉਹਨਾਂ ਨੂੰ ਅਟੈਂਡ ਕਰ ਲਿਆ ਹੈਗਾ। ਮੈਂ ਚੌਦਾਂ ਪੇਸ਼ੈਂਟ ਜਿਹੜੇ ਹੈਗੇ, ਉਹਨਾਂ ਨੂੰ ਅ, ਸਭ ਨੂੰ ਮਿਲ ਕੇ ਮੈਂ ਆਇਆ ਹੁਣੇ ਤੁਹਾਡੇ ਸਾਹਮਣੇ। ਉਹਦੇ ਵਿੱਚ ਦੋ ਤਿੰਨ ਪੇਸ਼ੈਂਟ ਦੀ ਤਬੀਅਤ ਥੋੜੀ ਜ਼ਿਆਦਾ ਖਰਾਬ ਸੀ, ਲੇਕਿਨ ਸਾਰਾ ਇਹਨਾਂ ਨੇ ਮੈਨੇਜ ਕਰ ਲਿਆ, ਇੱਥੇ ਹੈਂਡਲ ਕਰ ਲਿਆ, ਕਿਤੇ ਰੈਫ ਰੈਫਰ ਕਰਨ ਦੀ ਲੋੜ ਨਹੀਂ ਪਈ। ਤੇ ਨਾਲ ਹੀ ਜਿਹੜਾ ਸਲਾਈਨ ਯੂਜ਼ ਕੀਤਾ ਗਿਆ, ਉਹ ਅਸੀਂ ਸਾਰੇ ਪੰਜਾਬ ਦੇ ਵਿੱਚ ਰੋਕਤਾ ਹੈਗਾ, ਉੱਥੇ ਕਿਤੇ ਵੀ ਯੂਜ਼ ਨਹੀਂ ਹੋ ਰਿਹਾ ਹੈ ਐਜ਼ ਔਨ ਨਾਓ। ਤੇ ਮੈਂ- ਮੈਂ- ਅਸੀਂ ਉਹਨੂੰ ਸ- ਸਾਡੇ ਡਰੱਗ ਇੰਸਪੈਕਟਰ ਆ ਗਏ ਹੈਗੇ, ਉਹ ਲੈ ਕੇ ਜਾ ਰਹੇ ਹੈ, ਉਹ- ਉਹਦੀ ਅਸੀਂ ਜਾਂਚ ਕਰਾਵਾਂਗੇ ਤੇ ਕਾਰਵਾਈ ਕਰਾਂਗੇ ਜੀ।
ਸਰ, ਕਿੰਨਾ ਕੁ ਲੋਟ
ਸਰ, ਇਸ ਤੋਂ ਪਹਿਲਾਂ ਵੀ ਕਿਤੇ
ਹੋਰ ਕੀ
ਸੀ ਇਹਦਾ, ਕਿੰਨੀ ਕੁ
ਹੋਰ ਵੀ ਦਿੱਕਤ ਆਈ ਹੈ ਜੀ?
ਕੀ ਖਾਮੀਆਂ ਪਾਈਆਂ ਨੇ ਇੱਥੇ?
ਇਹਦੇ ਹੈ ਜੀ, ਕਿੰਨਾ ਕੁ ਲੋਟ ਸੀ ਜੀ?
ਹੋਰ ਕੀ ਕੀ ਖਾਮੀਆਂ ਪਾਈਆਂ ਦੌਰੇ ਦੌਰਾਨ?
ਅ, ਹਾਂਜੀ।
ਸਰ, ਇਹਦਾ ਕਿੰਨਾ ਕੁ ਲੋਟ ਸੀਗਾ ਜੀ ਪੰਜਾਬ ਦੇ ਵਿੱਚ, ਜੇਕਰ ਗੱਲ ਕੀਤੀ ਜਾਵੇ, ਕਿੰਨਾ
ਦੌਰੇ ਦੌਰਾਨ ਕੀ ਕੀ ਖਾਮੀਆਂ ਪਾਈਆਂ ਨੇ?
ਇਹ ਇਹ ਪੰਜਾਬ ਦੇ ਵੀ ਜਿਹੜੇ ਸਾਡੇ ਕੋਲ ਡਿਫਰੈਂਟ ਵੇਅਰ ਹਾਊਸ ਹੈਗੇ ਤਿੰਨ, ਸਾਰਿਆਂ ਦੇ ਵਿੱਚ ਅਵੇਲੇਬਲ ਸੀ ਤੇ ਜਿੱਥੇ ਵੀ ਜ- ਲੋੜ ਪੈਂਦੀ ਹੈ ਉਹ ਯੂਜ਼ ਕਰਨ ਲਈ ਅਵੇਲੇਬਲ ਸੀ, ਉਹ ਸਾਰਿਆਂ ਨੂੰ ਰੋਕਤਾ ਹੈਗਾ ਸੀ।
ਕੁ ਲੋਟ ਸੀ ਪੂਰੇ ਪੰਜਾਬ?
ਸਰ, ਕਿਤੇ ਹੋਰ ਵੀ ਦਿੱਕਤ ਆਈ ਹੈ ਇਸ ਤੋਂ ਇਲਾਵਾ?
ਆ ਨਹੀਂ ਨਹੀਂ, ਇੱਕ ਅੰਮ੍ਰਿਤਸਰ ਥੋੜਾ ਆਇਆ ਸੀ, ਕੱਲ ਆਇਆ ਸੀ, ਉਹ ਸਾਨੂੰ ਪਤਾ ਚੱਲਿਆ ਹੈ, ਤਾਂ ਉਹ ਵੀ ਰੋਕਤਾ ਹੈਗਾ।
ਸਰ ਜਿਹੜੀ
ਸਰ, ਜੱਚਾ ਬੱਚੇ ਜੱਚਾ ਬੱਚਾ ਕੇਂਦਰ ਹੈ, ਬਿਲਕੁਲ ਕੰਟੀਨ ਦਸ ਮੀਟਰ ਤੇ ਕੂੜੇ ਦਾ ਵੱਡਾ ਡੰਪ ਹੈਗਾ ਤੇ ਉੱਪਰ ਜਿਹੜਾ ਪਰਿਵਾਰ ਦੇ ਜਿਹੜੇ ਬੈੱਡ ਨੇ ਉਹਨਾਂ ਦੇ ਉੱਪਰ ਕਿਸੇ ਦੇ ਉੱਪਰ ਚਾਦਰ ਨਹੀਂ ਤੇ ਲਿਫਟ ਬੰਦ ਪਈ ਹੈਗੀ, ਅਹ ਜਿਹੜਾ ਜੱਚਾ ਬੱਚਾ ਵਾਰਡ ਹੈਗਾ।
ਇਹ ਅਸੀਂ ਦੇਖ ਲੈਣੇ ਜੀ, ਵੀ ਅਸੀਂ ਇਨਸ਼ੋਰ ਕਰਾਂਗੇ ਕਿ ਛੇਤੀ ਇਹ ਠੀਕ ਹੋ ਜਾਏ।
ਸਰ,
ਇਸ ਸੰਬੰਧੀ ਇਸ ਸੰਬੰਧੀ
ਹੂੰ।
ਆਕਸੀਜਨ ਜਿਹੜਾ ਵੱਡਾ ਯੂਨਿਟ ਲੱਗਿਆ ਹੋਇਆ ਸੀ ਉਹ ਵੀ ਬੰਦ ਪਿਆ, ਹਸਪੀਟਲ ਆਕਸੀਜਨ ਬਾਹਰੋਂ ਲੈ ਰਿਹਾ, ਕੀ ਕਹਿਣਾ ਚਾਹੋਗੇ?
ਉਹ ਅਸੀਂ ਠੀਕ ਕਰਾ ਲੈਣੇ ਜੀ, ਠੀਕ ਕਰਾ ਲੈਣੇ, ਮੈਂ ਦੇਖ ਲੈਣਾ, ਸਾਡੇ ਧਿਆਨ ਦੇ ਵਿੱਚ ਸੀਗਾ ਨਹੀਂ।
ਲਿਫਟ ਲਿਫਟ ਸੰਬੰਧੀ ਡਾਕਟਰ ਆਪਣੇ ਕਈ ਵਾਰੀ ਆਪਣੇ ਡਾਕਟਰ ਬਲਵੀਰ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਵੀ ਸਾਨੂੰ ਜਿਹੜਾ ਹੈਗਾ ਕਿਹਾ ਵੀ ਤੁਹਾਡਾ ਠੀਕ ਕਰਾ ਲੇਕਿਨ ਹੋਣ ਦੇ ਬਾਵਜੂਦ ਵੀ ਠੀਕ
ਸਰ, ਇਹ ਪ੍ਰਾਈਵੇਟ ਤੌਰ ਦੇ ਉੱਪਰ ਵੀ ਦੇਖਿਆ ਜਾਏਗਾ ਕਿ ਇਹ ਜਿਹੜੀ ਬੋਤਲਾਂ ਨੇ ਕਿਤੇ ਪ੍ਰਾਈਵੇਟ ਤੌਰ ਦੇ ਉੱਪਰ ਵੀ ਗਈਆਂ ਹੁਣ ਹਸਪੀਟਲਾਂ ਦੇ, ਉਹ ਵੀ ਜਾਂਚ ਕਰੋਗੇ ਜਾਂ ਦੇਖੋਗੇ?
ਅ, ਅ, ਪਹਿਲਾਂ ਅਸੀਂ ਦੇਖ ਲਾਂਗੇ ਤੇ ਫਿਰ ਅਸੀਂ ਐਡਵਾਈਜ਼ਰੀ ਇਸ਼ੂ ਕਰ ਸਕਦੇ ਕਿ ਪ੍ਰਾਈਵੇਟ ਦੇ ਵਿੱਚ ਵੀ ਜੇ ਕੋਈ ਯੂਜ਼ ਕਰ ਰਿਹਾ ਹੈ, ਨਾ ਕਰੇ।
ਕੀ ਸਰ, ਜਿਹੜੀ ਬੋਟਲ ਹੈ ਪਹਿਲਾਂ ਵੀ ਇਹੀ ਸੇਮ ਕੰਪਨੀ ਦੀ ਸੇਮ ਲੈਵਲ ਦੀ ਜਿਹੜੀ ਯੂਜ਼ ਹੁੰਦੀ ਰਹੀ ਹੈ ਜੀ, ਕਿ ਫਸਟ ਟਾਈਮ ਵੀ ਜਿਹੜੀ ਇਹ ਜਿਹੜੀ ਇਹ ਯੂਜ਼ਿੰਗ 'ਚ ਲਿਆਂਦੀ ਗਈ ਸੀ?
ਹੂੰ। ਅ, ਮੈਨੂੰ ਲੱਗ ਰਿਹਾ ਕਿ ਪਹਿਲਾਂ ਵੀ ਯੂਜ਼ ਹੋਇਆ ਸੀ, ਲੇਕਿਨ ਰਿਐਕਸ਼ਨ ਹੋਇਆ ਨਹੀਂ, ਇਹ ਰਿਐਕਸ਼ਨ ਅੱਜ ਹੋਇਆ ਹੈ ਤੇ ਅਸੀਂ ਜਾਂਚ ਕਰਾ ਲੈਣੇ। ਕਈ ਵਾਰ ਬੈਚ ਦੇ ਵਿੱਚ ਪ੍ਰੋਬਲਮ ਹੋ ਸਕਦੀ, ਠੀਕ ਹੈ।
ਸਰ, ਤੁਸੀਂ
ਜਾਂਚ
ਜਵਾਬਦੇਹੀ ਕਿਸ ਦੀ ਤੈਅ ਕੀਤੀ ਗਈ ਹੈ ਇਸ ਪੂਰੇ ਮਾਮਲੇ ਦੇ ਵਿੱਚ?
ਤੈਅ ਕੀਤੀ ਜਾਣੀ ਹੈ ਜੀ, ਤੈਅ ਕਰਕੇ ਅਸੀਂ ਕਾਰਵਾਈ ਕਰਾਂਗੇ।
ਸਰ, ਤਿੰਨੋਂ ਪੇਸ਼ੈਂਟ ਜਿਹੜੀ ਤੁਸੀਂ ਕਿਹਾ ਵੀ ਜ਼ਿਆਦਾ ਢਿੱਲੇ ਸੀ, ਬਿਲਕੁਲ ਠੀਕ ਨੇ?
ਹਾਂਜੀ, ਬਿਲਕੁਲ ਠੀਕ ਨੇ ਪੇਸ਼ੈਂਟ, ਪਰਫੈਕਟਲੀ ਫਾਈਨ ਹੈਗੇ। ਮੈਂ ਆਪ ਉਹਨਾਂ ਨਾਲ ਗੱਲਬਾਤ ਕੀਤੀ ਹੈ, they are okay, fine.
Sir, district level ਦਾ ਹਸਪੀਟਲ ਹੈ ਜੀ ਸੰਗਰੂਰ ਦਾ ਇਹ ਸਰਕਾਰੀ ਹਸਪੀਟਲ, ਪਰ ਇਹਦੇ ਜੇਕਰ ਗੱਲ ਕੀਤੀ ਜਾਵੇ ਫੈਸਿਲਿਟੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਕਮੀਆਂ ਨੇ, ਜਿਸ ਤਰ੍ਹਾਂ ਕਿ ਲਿਫਟ ਦੀ ਵੀ ਪ੍ਰੋਬਲਮ ਆ ਰਹੀ ਹੈ ਤੇ ਮੈਡੀਸਨ ਨੂੰ ਲੈ ਕੇ ਵੀ ਜਿਹੜੀ ਅ, ਕਾਫੀ ਦਿੱਕਤ ਜਿਹੜੀ ਆਉਂਦੀ ਹੈ। ਉਸ ਚੀਜ਼ ਨੂੰ ਲੰਬੇ ਸਮੇਂ ਤੋਂ ਲੈ ਕੇ ਜੀ ਡਿਮਾਂਡ ਕੀਤੀ ਜਾ ਰਹੀ, ਪਰ ਉਹਦਾ ਸਮੱਸਿਆ ਦਾ ਹੱਲ ਨਹੀਂ ਹੋ
ਮੈਂ ਮੈਨੂੰ ਲੱਗ ਰਿਹਾ ਹੈ ਮੈਡੀਸਿਨ ਤੁਹਾਡੇ ਕੋਲ ਅਵੇਲੇਬਲ ਰਹਿੰਦਾ। ਮੈਨੂੰ ਐਸਐਮਓ ਸਾਹਿਬ ਅ, ਮੈਨੂੰ ਅ, ਦ- ਦੱਸ ਦਿਓ ਕਿੰਨੇ ਮੈਡੀਸਿਨ ਅਵੇਲੇਬਲ ਹੈਗੇ।
ਜੀ ਸਰ। ਸਰ, ਦੋ ਸੌ ਸੱਤਰ ਦੋ ਸੌ ਬਹੱਤਰ ਮੈਡੀਸਨ ਅਵੇਲੇਬਲ।
ਢਾਈ ਸੌ ਤੋਂ ਉੱਤੇ ਰਹਿਣਾ ਚਾਹੀਦਾ ਹੈ। ਦੋ ਸੌ ਸੱਤਰ ਮੈਡੀਸਿਨ ਅਵੇਲੇਬਲ ਹੈਗੇ ਜੇ ਪਬਲਿਕ ਲਈ ਫ੍ਰੀਲੀ ਅਵੇਲੇਬਲ ਹੈਗੇ, ਤੇ ਇਹਦੇ ਵਿੱਚ ਜੇ ਕੋਈ ਪ੍ਰੋਬਲਮ ਹੈ ਦੱਸੋ। ਬਾਕੀ ਲਿਫਟ ਜਿਹੜਾ ਹੈਗਾ, ਲਿਫਟ ਲਈ ਅਸੀਂ ਕਾਰਵਾਈ ਕਰ ਰਹੇ ਹਾਂ। ਕਈ ਜ਼ਿਲ੍ਹਿਆਂ ਦੇ ਵਿੱਚ ਲਿਫਟ ਖਰਾਬ ਸੀ, ਸੰਗਰੂਰ ਦੇ ਵਿੱਚ ਵੀ ਸੀ, ਉਹ ਕਾਰਵਾਈ ਬਣਨ ਦੀ ਚੱਲ ਰਹੀ ਹੈ। ਕਈ ਥਾਵਾਂ ਤੇ ਠੀਕ ਹੋ ਗਿਆ ਹੈ, ਇਹ ਵੀ ਠੀਕ ਹੋ ਜਾਊਗਾ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਅਲਟਰਾਸਾਊਂਡ ਉਹਨਾਂ ਨੂੰ ਬਾਹਰ ਹੀ ਕਰਾਉਣ ਜਾਣਾ ਪੈਂਦਾ, ਜਦਕਿ ਹਸਪੀਟਲ ਦੇ ਅੰਦਰ ਵੀ ਅਲਟਰਾਸਾਊਂਡ ਮੌਜੂਦ ਹੈ।
ਅਲਟਰਾਸਾਊਂਡ ਅੰਦਰ ਮੌਜੂਦ ਹੈਗਾ, ਲੇਕਿਨ ਪੇਸ਼ੈਂਟ ਲੋਡ ਜ਼ਿਆਦਾ ਹੋ ਕਰਕੇ ਅਸੀਂ ਇੰਪੈਨਲ ਕੀਤਾ ਹੋਇਆ ਹੈ ਬਾਹਰ ਕਿ ਤੁਸੀਂ ਬਾਹਰ ਕਰਾ ਲਓ, ਕਿਉਂਕਿ ਜੇ ਜ਼ਿਆਦਾ ਬੰਦਾ ਆ ਜਾਊ ਨਾ ਫਿਰ ਪ੍ਰੋਬਲਮ ਹੁੰਦੀ ਹੈ, ਇਸ ਕਰਕੇ ਅਸੀਂ ਕੀਤਾ ਹੋਇਆ ਹੈ।
ਸਰ, ਜਿਹੜਾ ਸਟਾਕ ਸੀਲ ਕੀਤਾ ਗਿਆ, ਉਹਦੀ ਰਿਪੋਰਟ ਤੁਸੀਂ ਜਾਂਚ ਕਰਵਾਓਗੇ, ਕਿੰਨੇ ਕੁ ਦਿਨਾਂ ਦਾ ਪ੍ਰੋਸੈਸ ਹੁੰਦਾ?
ਪਰ
ਇਹ ਟਾਈਮ ਲੱਗੇਗਾ ਜੀ, ਦੋ ਚਾਰ ਦਿਨ ਟਾਈਮ ਲੱਗੇਗਾ।
ਕਿੰਨਾ?
ਹਾਂ, ਉਹ ਇਹ ਜਿਹੜਾ ਹੈ ਨਾ, ਇਹ ਕੈਮੀਕਲ ਟੈਸਟ ਹੁੰਦਾ, ਇਹ- ਇਹ ਉਹਨੂੰ ਸਟੇਬਲ ਕਰਕੇ ਕਰਦੇ, ਉਹ ਇੱਕ ਪ੍ਰੋਸੈਸ ਹੁੰਦਾ, ਛੇਤੀ ਨਹੀਂ। ਕ- ਅਸੀਂ ਇਹ ਨਹੀਂ ਕਹਿ ਸਕਦੇ ਕਿ ਚੌਵੀ ਘੰਟੇ ਦੇ ਵਿੱਚ ਅਸੀਂ ਕਰ ਦਾਂਗੇ। ਜਿਹੜਾ ਉਹਦਾ ਪ੍ਰੈਸਕ੍ਰਾਈਬ ਟਾਈਮ ਹੈ ਟੈਸਟ ਦਾ, ਉਹਦੇ ਹਿਸਾਬ ਨਾਲ ਹੀ ਹੋਏਗਾ।
Thank you sir.
ਠੀਕ।
ਖੈਰ ਦੱਸ ਦਈਏ ਕਿ ਜਦੋਂ ਪੰਦਰਾਂ ਜਨਾਨੀਆਂ ਦੀ ਹਾਲਤ ਖਰਾਬ ਹੋ ਜਾਂਦੀ ਹੈ ਤਾਂ ਪੂਰੇ ਸਟਾਫ ਨੂੰ ਅਤੇ ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਹਾਲਾਂਕਿ ਇੱਕ ਮਹਿਲਾ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਸੀ। Bureau report, star news.